ਬਠਿੰਡਾ ਦੇ ਸੰਗਤ ਮੰਡੀ ਦੇ ਵਿੱਚ ਸ਼ਾਮ ਕਰੀਬ 6:30 ਵਜੇ ਦੇ ਬੱਸ ਸਟੈਂਡ ਦੇ ਉੱਪਰ ਦੋ ਨੌਜਵਾਨਾਂ ਤੇ ਪੰਜ ਹਮਲਾਵਰਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਇਸ ਹਮਲੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਦੂਜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਮੌਕੇ ਤੇ ਪਹੁੰਚੀ ਸੰਗਤ ਸਹਾਰਾ ਜਨ ਸੇਵਾ ਟੀਮ ਦੇ ਵੱਲੋਂ ਐਮਐਸ ਬਠਿੰਡਾ ਵਿੱਚ ਰੈਫਰ ਕਰ ਦਿੱਤਾ ਗਿਆ।
ਸਿੰਘ ਜੀ, ਲੱਖੀ ਮੇਰਾ ਛੋਟਾ ਭਾਈ ਹੈ, ਮੈਂ ਵੱਡਾ ਭਾਈ ਹਾਂ।
ਹਾਂ। ਕੀ ਨਾਮ ਕੀ ਹੈ ਸਾਰਾ ਜਿਹੜਾ?
ਅੱਛਾ, ਕੀ ਗੱਲ ਕੀ ਹੋਈ ਹੈ?
ਗੱਲ ਪਤਾ ਨਹੀਂ ਬਾਈ, ਮੈਂ ਖੇਤ ਸੀ, ਮੈਨੂੰ ਤਾਂ ਹੱਥ ਨੇ ਫੋਨ ਕੀਤਾ ਤੇ ਘਰੇ ਆ ਜਾ, ਲੱਖੀ ਦੇ ਸੱਟ ਬੜੀ ਆ।
ਹਾਂ।
ਇਹਦਾ ਠੇਕਾ ਤੇ ਹੈਗਾ ਸੀ ਬੱਸ ਅੱਡਾ, ਉਹਨਾਂ ਦਾ ਨਹੀਂ ਪਤਾ ਕਿਵੇਂ ਉੱਥੇ ਲੜਾਈ ਹੋਈ ਆਪਾਂ।
ਤੇ ਜਿਹੜਾ ਸੀ ਤੁਹਾਡਾ ਭਰਾ, ਉਹ ਕੀ ਕੰਮ ਕਰਦਾ ਸੀ ਤੇ?
ਉਹ ਤਾਂ ਬੈਲ ਪੁਣੇ ਸੀ ਜੀ ਬਾਈ, ਬੈਲੀ ਸੀ। ਆਪਾਂ ਸਿੱਧੀ ਗੱਲ ਦੱਸਾਂਗੇ, ਠੀਕ ਹੈ ਨਾ।
ਅੱਛਾ।
ਅੱਛਾ, ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਹੈ?
ਉਹ ਲੜਾਈ ਬਾਈ ਜੀ, ਉਹ ਠੇਕੇ ਤੇ ਸੀ ਉਹਦੇ ਕੋਲ ਅੱਡਾ, ਬੱਸ ਅੱਡਾ, ਉਹ ਟਿਕਟਾਂ ਕੱਟਦਾ।
ਅੱਛਾ।
ਪਰਚੀਆਂ ਕੱਟਦੇ ਸੀ।
ਹਾਂ, ਉਹ ਤੋਂ ਬਾਅਦ ਮੈਨੂੰ ਨਹੀਂ ਪਤਾ।
ਕਿੰਨੇ ਚਿਰ ਤੋਂ ਠੇਕਾ ਸੀਗਾ ਉਹਨਾਂ ਦਾ?
ਉਹਦਾ ਸਾਲ ਹੋ ਗਿਆ।
ਅੱਛਾ, ਕਿੰਨਾਂ ਨਾਲ ਹੋਈ ਹੈ ਲੜਾਈ, ਕਿਹਦੇ ਨਾਲ ਹੋਈ?
ਉਹ ਸਬਜ਼ੀ ਵਾਲਾ ਨਾ।
ਸਬਜ਼ੀ ਵਾਲੇ ਨਾਲ?
ਹਾਂ।
ਅੱਛਾ, ਡੈਥ ਕਿਹਦੀ ਕਿਹਦੀ ਹੋਈ ਹੈ?
ਲੱਖੀ ਦੀ, ਲਖਵਿੰਦਰ ਦੀ।
ਤੇ ਉਹਦੇ
ਇੱਕ ਬੰਦੇ ਦੀ ਹੋਈ ਹੈ?
ਹਾਂ।
ਨਾਲ ਸਾਥੀ ਸੀ ਜਿਹੜਾ ਲਖਵਿੰਦਰ ਦਾ?
ਹੋਰ ਕੋਈ ਜ਼ਖਮੀ?
ਬਾਈ ਯਾਰ ਤੁਸੀਂ ਇਹ ਚੁੱਪ ਕਰ ਜਾਓ, ਬੁੜੀਆਂ ਟੱਪ ਜਾਂਦੇ ਬਾਈ ਬਣ।
ਕੋਈ ਜ਼ਖਮੀ ਕੋਈ ਹੋਰ?
ਇਹ ਗੁਰਪ੍ਰੀਤ ਹੈ, ਗੁਰਥੜੀ ਦਾ।
ਅੱਛਾ, ਉਹ ਠੀਕ ਹੈ ਹਾਲਤ?
ਹਾਂ ਸਰ ਠੀਕ ਹੈ।
ਕੀ ਚੀਜ਼ ਮਾਰੀ ਕੀ ਹੈ, ਕਾਹਦੇ ਨਾਲ ਹੋਈ ਹੈ?
ਪੱਕਾ ਪਤਾ ਨਹੀਂ ਜੀ, ਇਹ ਜੀ ਖੇਤੋਂ ਆਏ ਆ, ਉਹ ਦੱਸ ਦੇਣਗੇ ਹਜੇ ਬੱਚੇ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਹੈਗੀ ਹੈ ਜੀ 6:30 ਵਜੇ ਦੀ।
ਸ਼ਾਮ ਨੂੰ?
ਹਾਂ, 6:30 ਵਜੇ ਮੈਂ ਐਂਬੂਲੈਂਸ ਜਾਂਦੀ ਦੇਖੀ, ਉਦੋਂ ਫੋਨ ਲਾਇਆ, ਆਂਦੀ ਲੱਖੀ ਦੀ ਸੱਟ ਆ।
ਜਿਨ੍ਹਾਂ ਨੇ ਮਾਰਿਆ, ਕੁਝ ਪਤਾ ਲੱਗਿਆ ਕਿੰਨੇ ਕੁ ਜਣੇ ਸੀ ਉਹ?
ਉਹ ਚਾਰ ਜਣੇ ਆ ਜੀ।
ਕਾਹਦੇ ਤੇ ਆਏ ਸੀ ਉਹ?
ਕਾਸ ਤੇ ਆਏ ਸੀ?
ਉਹ ਤਾਂ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਜੀ।
ਅੱਛਾ, ਰੇਹੜੀਆਂ ਵਾਲੇ ਸੀ ਆਪ?
ਹਾਂ, ਰੇਹੜੀਆਂ ਜੀ।
ਅੱਛਾ, ਇਹ ਸੰਗਤ ਮੰਡੀ ਦੇ ਵਿੱਚ ਹੀ ਸੀ?
ਹਾਂਜੀ, ਅੱਜ ਸੰਗਤ ਮੰਡੀ ਸ਼ਹਿਰ ਦੇ ਵਿੱਚ ਆ ਜੀ, ਬੱਸ ਅੱਡੇ ਤੇ।
ਅੱਛਾ, ਉੱਥੇ ਹੋਇਆ ਇਹ ਸਾਰੀ ਘਟਨਾ?
ਹਾਂ। ਹਾਂ।
ਕਿੰਨੀ ਕੁ ਉਮਰ ਹੈ ਭਰਾ ਦੇ ਲਖਵਿੰਦਰ ਦੀ?
ਲਖਵਿੰਦਰ ਦੀ ਹੈਗੀ ਆ ਜੀ, ਮੈਨੂੰ ਲੱਗਦਾ ਇਟੋ ਬੇਟਾ ਮੇਰੀ 30 ਸਾਲ ਆ। ਨਹੀਂ ਜੀ, ਮੇਰੀ ਤਾਂ 40 ਸਾਲ ਦੀ ਆ, ਉਹ ਮੈਨੂੰ ਲੱਗਦਾ 22 ਤੇ ਆ ਜਾਂ 30 ਸਾਲ ਤੋਂ ਉੱਪਰ ਆ ਜੀ।
ਠੀਕ।
ਹਾਂ।
ਜੀ, ਨਾਮ ਪਤਾ?
ਮੇਰਾ ਨਾਮ ਸਿਕੰਦਰ ਕੁਮਾਰ ਹੈ ਜੀ, ਸੰਗਤ ਸਹਾਰਾ ਸੇਵਾ ਸੰਸਥਾ ਮਛਾਣਾ ਵਰਕਰ ਹਾਂ ਜੀ ਮੈਂ।
ਕੀ ਹੋਇਆ, ਕੀ ਇਹ ਮਾਮਲਾ ਕੀ ਹੋਇਆ?
ਸਰ, ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਆਉਂਦੀ ਹੈਗੀ ਤਕਰੀਬਨ ਅੱਜ 6:15 ਵਜੇ ਦੇ ਕਿ ਸੰਗਤ ਮੰਡੀ ਇੱਕ ਵਾਰਦਾਤ ਹੋ ਚੁੱਕੀ ਹੈਗੀ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਦੋ ਨੌਜਵਾਨ ਜ਼ਖਮੀ ਹਾਲਾਤਾਂ ਦੇ ਵਿੱਚ ਮਿਲੇ, ਜਿਨ੍ਹਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਆ। ਇਹ ਇੱਕ ਲੜਾਈ ਦਾ ਕੇਸ ਆ। ਉੱਥੇ ਖੜੇ ਲੋਕਾਂ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਦੋ ਨੌਜਵਾਨਾਂ ਤੇ ਪੰਜ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਜੋ ਵਾਰ ਕਰ ਦਿੱਤੇ, ਜਿਸ 'ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੈਂ ਆਪਣੀ ਟੀਮ ਅਤੇ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਇੱਕ ਹਸਪੀਟਲ ਵਿਖੇ ਲੈ ਕੇ ਆਇਆਗਾ, ਜਿੱਥੇ ਇੱਕ ਨੌਜਵਾਨ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ, ਦੂਜੇ ਦਾ ਜੇਰੇ ਇਲਾਜ ਜਾਰੀ ਆ।
ਕੀ ਕੀ ਨਾਮ ਨੇ ਔਰ ਡੈਥ ਕਿਹਦੀ ਹੋਈ ਹੈ?
ਸਰ, ਇੱਕ ਦਾ ਨਾਮ ਆ ਗੁਰਪ੍ਰੀਤ ਸਿੰਘ ਗੁਰਥੜੀ, ਦੂਜੇ ਦਾ ਨਾਮ ਲਖਵੀਰ ਸਿੰਘ ਸੰਗਤ ਕਲਾਂ।
ਮੌਤ ਕਿਹਦੀ ਹੋਈ ਹੈ?
ਲਖਵੀਰ ਸਿੰਘ ਦੀ ਮੌਤ ਹੋਈ ਹੈ ਜੀ।
ਤੇ ਕੋਈ ਗ੍ਰਿਫਤਾਰ ਵੀ ਹੈ ਪੁਲਿਸ ਵੱਲੋਂ ਮੌਕੇ ਤੇ?
ਸਰ, ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਜੀ।
ਕਾਰਨ ਕੀ ਲੱਗ ਦੱਸਿਆ ਗਿਆ ਮਤਲਬ ਸਥਾਨਕ ਲੋਕਾਂ ਨੇ ਝਗੜੇ ਦਾ?
ਦੇਖੋ, ਲੜਾਈ ਦਾ ਕਾਰਨ ਨਹੀਂ ਪਤਾ ਲੱਗਿਆ ਵੀ ਕਿਸ ਗੱਲੋਂ ਹੋਈ ਹੈਗੀ, ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆਗਾ।
ਹਮਲਾ ਕਿਸ ਚੀਜ਼ ਨਾਲ ਕੀਤਾ ਗਿਆ?
ਦੇਖੋ ਜੀ, ਕੰਡੀਸ਼ਨ ਦੇਖਣ 'ਚ, ਜ਼ਖਮ ਦੇਖਣ ਤੇ ਕਿਸੇ ਤੇਜ਼ਧਾਰ ਹਥਿਆਰ ਲੱਗ ਰਿਹਾ ਹੈਗਾ।